ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਕ੍ਰਾਂਤੀਕਾਰੀਆਂ ਦੀ ਧਰਤੀ ਮੇਰੇ punjab ਨੂੰ ਭੈ, ਅਪਰਾਧ, ਗੈਂਗਸਟਰ ਰਾਜਨੀਤੀ ਦੇ ਦਲਦਲ ਵੱਲ ਧਕੇਲਿਆ ਜਾ ਰਿਹਾ। Punjab ਦੇ ਅੰਦਰ ਆਪਣੀ ਡਿੱਗੀ ਹੋਈ ਸਾਖ ਔਰ ਜਨਤਾ ਦੇ ਮਨ 'ਚ ਆਪ ਦਾ ਪਾਰਟੀ ਦੇ ਪ੍ਰਤੀ ਆਕਰੋਸ਼ ਨੂੰ ਦੇਖਦੇ ਹੋਇਆ ਤਿਹਾੜ ਜੇਲ੍ਹ ਰਿਟਰਨ ਤਿੱਕੜੀ, ਚਾਹੇ ਉਹ ਅਰਵਿੰਦ ਕੇਜਰੀਵਾਲ ਹੈ, ਚਾਹੇ ਸਿਸੋਦੀਆ, ਚਾਹੇ ਜੈਨ ਹੈ, ਜਾਂ ਉਹਨਾਂ ਦੇ ਨਾਲ ਆਏ ਬਿਨ ਬੁਲਾਏ punjab ਦੇ ਅੰਦਰ ਜੇ ਮਹਿਮਾਨ ਬਣ ਕੇ ਬੈਠੇ ਨੇ, ਉਹ ਅਸ਼ਾਂਤੀ ਫੈਲਾਉਣ ਦੀ, ਲੁੱਟ ਖਸੁੱਟ ਦੀਆਂ ਰੋਜ਼ ਯੋਜਨਾਵਾਂ ਬਣਾਉਂਦੇ ਰਹਿੰਦੇ। ਔਰ ਸੁਤੰਤਰਤਾ ਦਿਵਸ ਦੇ ਮੌਕੇ ਤੇ ਦਿੱਤਾ ਹੋਇਆ ਉਹ ਭਾਸ਼ਣ ਸਪਸ਼ਟ ਕਰਦਾ ਕਿ ਕਿਸ ਤਰ੍ਹਾਂ ਸੱਤਾ ਹਥਿਆਣ ਵਾਸਤੇ ਆਪ ਦਾ ਪਾਰਟੀ punjab 'ਚ punjab ਦੀ ਅਮਨ ਚੈਨ ਨੂੰ ਦਹਿਕਦੇ ਹੋਏ ਸ਼ੋਲਿਆਂ ਵੱਲ ਧਕੇਲ ਰਹੀ ਹੈ। ਇਹ ਤਿਹਾੜ ਜੇਲ੍ਹ ਰਿਟਰਨ ਮਨੀਸ਼ ਸਿਸੋਦੀਆ ਦਾ ਬਿਆਨ ਇਹ ਸਪਸ਼ਟ ਕਰਦਾ ਹੈ ਕਿ punjab ਦੀ ਆਪ ਦਾ ਪਾਰਟੀ ਇਹ ਸਮਝ ਚੁੱਕੀ ਹੈ ਕਿ ਉਹਨਾਂ ਦੇ ਹੱਥੋਂ ਸਰਕਾਰ ਦਾ ਸਮਰਥਨ, ਜਨਤਾ ਦਾ ਸਮਰਥਨ ਨਿਕਲ ਚੁੱਕਾ। ਇਸ ਪਿੱਛੇ ਅਪਰਾਧ ਦੀ ਰਾਜਨੀਤੀ ਨੂੰ ਬਲ ਦੇ ਕੇ, ਗੁੰਡਾ ਇਜ਼ਮ ਨੂੰ ਬਲ ਦੇ ਕੇ ਲੁੱਟ ਖਸੁੱਟ ਦੀਆਂ ਯੋਜਨਾ ਬਣਾ ਰਹੇ ਨੇ ਔਰ ਅਗਲਾ ਚੁਣਾਵ ਜਿੱਤਣ ਵਾਸਤੇ ਜਿਹੜੇ ਉਹ ਸ਼ੜਯੰਤਰ ਰਚ ਰਹੇ ਤੋਂ ਸਪਸ਼ਟ ਹੁੰਦਾ ਕਿ ਆਪ ਦਾ ਪਾਰਟੀ 'ਚ ਪੂਰੀ ਤਰ੍ਹਾਂ ਬੁਖਲਾਹਟ ਹੈ। ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਕਿ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ 'ਚੋਂ ਵਾਪਸ ਆਏ, ਅਰਵਿੰਦ ਕੇਜਰੀਵਾਲ ਦੀ ਜਿਹੜੀ ਚਾਰ ਸੌ ਵੀਹ ਸੋਚ ਹੈ, ਕ੍ਰਿਮੀਨਲ ਸੋਚ ਹੈ, ਇਹ punjab ਦੇ ਅੰਦਰ ਉਹ ਆਪਣੇ ਕ੍ਰਿਮੀਨਲ ਫਾਰਮੂਲਿਆਂ ਨੂੰ ਲਾਗੂ ਕਰਕੇ punjab ਨੂੰ ਤੋੜਨ ਦੀ ਯੋਜਨਾ ਬਣਾ ਰਹੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇਸ ਤੋਂ ਇਲਾਵਾ ਰਾਹੁਲ ਗਾਂਧੀ ਦੇ ਨਾਲ ਇੱਕ ਤਸਵੀਰ ਸਾਹਮਣੇ ਆਈ ਜਗਦੀਸ਼ ਟਾਈਟਲਰ ਦੀ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਗਾਰਤ ਦਾ ਸ਼ਖਸ ਆਰੋਪੀ ਹੋਵੇ, ਅਜੇ ਵੀ ਸੁਣਵਾਈਆਂ ਚੱਲ ਰਹੀਆਂ ਨੇ, ਤੇ ਉਸ ਦੇ ਉੱਪਰ ਜਿਸ ਤਰੀਕੇ ਨਾਲ ਛਤਰੀ ਫੜ ਕੇ ਸ਼ਖਸ ਨਜ਼ਰ ਆ ਰਿਹਾ ਹੈ।
ਬਹੁਤ ਹੀ ਘਟੀਆ ਹੈ। ਰਾਹੁਲ ਗਾਂਧੀ ਨੇ ਪਹਿਲੇ ਤੇ ਸੰਵਿਧਾਨਿਕ ਮਰਿਆਦਾ ਦਾ ਉਲੰਘਣ ਕੀਤਾ ਹੈ। ਵਿਪਕਸ਼ ਦਾ ਲੀਡਰ ਹੋਣ ਦੇ ਨਾਤੇ ਉਹਨੂੰ ਸੁਤੰਤਰਤਾ ਦਿਵਸ ਦੇ ਪ੍ਰੋਗਰਾਮ ਦਾ ਬਾਈਕਾਟ ਨਹੀਂ ਸੀ ਕਰਨਾ ਚਾਹੀਦਾ। ਔਰ ਦੂਸਰੇ ਪਾਸੇ ਆਪਣੀ ਪਾਰਟੀ ਦੇ ਪ੍ਰੋਗਰਾਮ 'ਚ ਜਗਦੀਸ਼ ਟਾਈਟਲਰ, ਜਿਹੜਾ ਕਿ ਸਿੱਖ ਕਤਲੋ ਗਾਰਤ ਦਾ ਮੁੱਖ ਅਭਿਯੁਕਤ ਹੈ, ਜਿਹੜਾ ਰੋਜ਼ ਅਦਾਲਤ 'ਚ ਖੜੇ ਹੋ ਕੇ ਜਿਹਦੇ ਤੇ ਆਵਾਜ਼ ਪੈਂਦੀ ਸਿੱਖ ਕਤਲੋ ਗਾਰਤ ਦੇ ਮਾਮਲੇ 'ਚ ਜਗਦੀਸ਼ ਟਾਈਟਲਰ ਹਾਜ਼ਰ ਹੋ, ਜਿਹਦੀ ਵੀਡੀਓਜ਼ ਨੇ ਕਿ ਮੈਂ ਇੰਨੇ ਸਰਦਾਰ ਮਾਰਤੇ, ਮੇਰਾ ਕੀ ਹੋਇਆ, ਉਹਨੂੰ ਤੁਸੀਂ ਮਹਾਮੰਡਿਤ ਕਰ ਰਹੇ ਹੋ।
ਇੱਥੇ ਕਾਂਗਰਸ ਪਾਰਟੀ ਦੀ ਸਿੱਖ ਵਿਰੋਧੀ ਚਿਹਰਾ ਸਾਹਮਣੇ ਆਉਂਦਾ, ਇਹ punjab ਵਿਰੋਧੀ ਉਹਨਾਂ ਦਾ ਮਨੋਰਥ ਸਾਹਮਣੇ ਆਉਂਦਾ, ਇਹ ਬੇਨਕਾਬ ਹੋ ਗਿਆ। ਪਰ ਮੈਂ ਪੁੱਛਣਾ ਚਾਹਨਾ punjab ਦੀ ਕਾਂਗਰਸ ਪਾਰਟੀ ਦੇ ਨੇਤਾਵਾਂ ਨੂੰ, ਇੱਕ ਆਪਦਾ ਪਾਰਟੀ ਵਾਲਿਆਂ ਨੂੰ, ਕਿ ਸਿੱਖਾਂ ਦੇ ਕਾਤਲਾਂ ਨੂੰ ਮਹਾਮੰਡਿਤ ਕਰਨ ਵਾਲਿਆਂ ਦੀ ਦਾਸਤਾ ਕਰ ਰਹੇ ਹੋ? ਅੱਜ ਵੀ ਸੱਜਣ ਕੁਮਾਰ ਜਿਹੜਾ ਸਿੱਖ ਕਤਲੋ ਗਾਰਤ, ਸਿੱਖਾਂ ਨੂੰ ਮਾਰਨ ਦੇ ਕਾਰਨ ਜੇਲ੍ਹ 'ਚ ਹੈ, ਉਹ ਅੱਜ ਵੀ ਕਾਂਗਰਸ ਦਾ ਲੀਡਰ ਹੈ। ਜਿਹੜਾ ਪੁਲ ਬੰਗਸ਼ ਗੁਰਦੁਆਰਾ ਜਲਾਉਂਦਾ, ਉਹ ਵੀ ਕਾਂਗਰਸ ਦਾ ਲੀਡਰ ਹੈ, ਉਹਦੀ ਵੀ ਦਾਸਤਾ ਕਰ ਰਹੇ। ਬਾਜਵਾ ਸਾਹਿਬ ਤੇ ਵੜਿੰਗ ਸਾਹਿਬ, ਇਹ ਅਹੁਦਿਆਂ ਦੀ ਦਾਸਤਾ punjab ਤੇ ਪੰਜਾਬੀਅਤ, ਪੰਜਾਬੀ ਭਾਈਚਾਰੇ ਨੂੰ ਗਿਰਵੀ ਰੱਖ ਕੇ ਕਰ ਰਹੇ ਹੋ। ਇੱਕ ਪਾਸੇ ਤੇ ਮੁਹੱਬਤ ਦੀ ਦੁਕਾਨ ਹੈ ਤੇ ਦੂਜੇ ਪਾਸੇ ਕਾਤਲਾਂ ਨੂੰ ਸਨਮਾਨ ਹੈ। punjab ਦੀ ਕਾਂਗਰਸ ਪਾਰਟੀ ਦੇ ਲੀਡਰਸ ਇਸ ਗੱਲ ਤੇ ਆਪਣਾ ਸਪਸ਼ਟੀਕਰਨ ਦੇਣ, ਔਰ ਜੋ ਰਾਹੁਲ ਗਾਂਧੀ ਨੇ ਕੀਤਾ ਇਹ ਸਪਸ਼ਟ ਕਰਦਾ ਹੈ ਕਿ ਕਾਂਗਰਸ ਦੇ ਗਾਂਧੀ ਪਰਿਵਾਰ ਦੇ ਦਿਲ 'ਚ ਸਿੱਖਾਂ ਦੇ ਪ੍ਰਤੀ ਬਹੁਤ ਘ੍ਰਿਣਾ ਹੈ, ਔਰ ਇਹ ਕਦਮ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲਾ ਹੈ। ਅੱਜ ਤੱਕ ਰਾਹੁਲ ਗਾਂਧੀ ਸਿੱਖ ਵਿਧਵਾ ਕਲੋਨੀ ਤੇ ਗਏ ਨਹੀਂ, ਉਹਨਾਂ ਵਿਧਵਾਵਾਂ ਦੇ ਪਤੀਆਂ ਨੂੰ ਮਾਰਨ ਵਾਲਿਆਂ ਨੂੰ ਸਨਮਾਨਿਤ ਕਰ ਰਹੇ। ਇਹ ਦੁਰਭਾਗਿਆ ਹੈ, ਦੁਰਭਾਗਿਆਪੂਰਨ।
ਸਰ, punjab 'ਚ punjab 'ਚ ਹੜ੍ਹ ਆ ਰਹੇ ਨੇ, ਹਾਲਾਤ ਖਰਾਬ ਨੇ, ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ, ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਨੇ।
punjab 'ਚ ਹੜ੍ਹਾਂ ਵਰਗੇ ਹਾਲਾਤ ਔਰ ਦੂਸਰੇ ਪਾਸੇ ਆਪਦਾ ਦੀ ਭਗਵੰਤ ਮਾਨ ਦੀ ਸਰਕਾਰ ਦੀ ਮੂਕ ਦਰਸ਼ਕ ਬਣ ਕੇ ਬੈਠਣਾ, ਇਹ punjab ਵਾਸਤੇ ਬੜਾ ਚਿੰਤਾ ਦਾ ਵਿਸ਼ਾ ਹੈ। ਬਰਸਾਤ ਦੇ ਮੌਸਮ ਤੋਂ ਪਹਿਲੇ ਭਗਵੰਤ ਮਾਨ ਦੀ ਸਰਕਾਰ ਨੇ ਨਾ ਨਾਲੇ ਸਾਫ਼ ਕਰਾਏ, ਨਾ ਨਦੀਆਂ ਸਾਫ਼ ਕਰਾਈਆਂ, ਨਾ ਸੀਵਰ ਸਾਫ਼ ਕਰਾਏ, ਨਾ ਮੇਨਟੇਨ ਕੀਤੇ। ਹਰ ਮੋਰਚੇ ਤੇ ਫੇਲ ਰਹੀ ਹੈ ਸਰਕਾਰ, ਔਰ ਹੁਣ ਕੰਬ ਕੁੰਭਕਰਨ ਦੀ ਨੀਂਦ 'ਚ ਸੁੱਤੇ ਹੋਏ ਨੇ। ਭਗਵੰਤ ਮਾਨ ਸਾਹਿਬ ਜਾਗੋ, punjab ਦੇ ਜਨ ਹਿੱਤਾਂ ਸੇ ਜਾਨ ਮਾਲ ਦੀ ਸੁਰੱਖਿਆ, ਫਸਲਾਂ ਦੀ, ਪਸ਼ੂਆਂ ਦੀ, ਵਿਅਕਤੀਆਂ ਦੀ, ਪਰਿਵਾਰਾਂ ਦੀ, ਉਹਨਾਂ ਸੇ ਕੋਈ ਕਠੋਰ ਤੇ ਤੀਵਰ ਕਦਮ ਉਠਾਓ। ਔਰ ਬੜਾ ਬਾੜ ਹੜ੍ਹ ਲਗਾਤਾਰ ਹਰ ਸਾਲ ਆ ਰਹੇ।
ਇਹ ਐਸੇ ਕਠੋਰ ਤੇ ਮਜ਼ਬੂਤ ਪਰਮਾਨੈਂਟ ਕਦਮ ਚੁੱਕੇ ਜਾਣੇ ਚਾਹੀਦੇ। ਪਰ ਮੈਂ ਹੈਰਾਨ ਆ, ਭਗਵੰਤ ਮਾਨ ਸਾਹਿਬ ਹੜ੍ਹਾਂ ਦੇ ਕਾਰਨ ਬਰਬਾਦ ਹੋ ਰਹੇ ਘਰਾਂ ਦੀ ਚਿੰਤਾ ਉਹਨਾਂ ਨੂੰ ਘੱਟ ਹੈ, ਮਰ ਰਹੇ ਪਸ਼ੂ ਔਰ ਵਿਅਕਤੀਆਂ ਦੀ ਚਿੰਤਾ ਘੱਟ ਹੈ, ਹੋ ਰਹੇ ਨੁਕਸਾਨ ਦੀ ਚਿੰਤਾ ਘੱਟ ਹੈ, ਆਪਣੇ ਅਤਿਥੀ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ ਔਰ ਉਹਨਾਂ ਦੀ ਚਿੰਤਾ ਜ਼ਿਆਦਾ।
ਸਰ, ਇਸ ਤੋਂ ਇਲਾਵਾ punjab 'ਚ ਗੁੰਡਾ ਟੈਕਸ ਦੀ ਗੱਲ ਆ ਰਹੀ ਹੈ ਕਿ ਜਿਹੜੇ ਜਾਨਵਰ ਇੱਧਰ ਉੱਧਰ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕ ਕੇ ਜਬਰੀਆ ਉਹਨਾਂ ਕੋਲ ਦਸ ਦਸ ਹਜ਼ਾਰ ਰੁਪਇਆ ਵਸੂਲਿਆ ਜਾ ਰਿਹਾ ਹੈ।
ਐਸਾ ਕਿ punjab ਦੇ ਅੰਦਰ ਆਪਦਾ ਪਾਰਟੀ ਦੀ ਸਰਕਾਰ, ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਕ੍ਰਾਂਤੀਕਾਰੀਆਂ ਦੀ ਧਰਤੀ ਮੇਰੇ punjab ਨੂੰ ਭੈ, ਅਪਰਾਧ, ਗੈਂਗਸਟਰ ਰਾਜਨੀਤੀ ਦੇ ਦਲਦਲ ਵੱਲ ਧਕੇਲਿਆ ਜਾ ਰਿਹਾ। Punjab ਦੇ ਅੰਦਰ ਆਪਣੀ ਡਿੱਗੀ ਹੋਈ ਸਾਖ ਔਰ ਜਨਤਾ ਦੇ ਮਨ 'ਚ ਆਪਦਾ ਪਾਰਟੀ ਦੇ ਪ੍ਰਤੀ ਆਕਰੋਸ਼ ਨੂੰ ਦੇਖਦੇ ਹੋਇਆ ਤਿਹਾੜ ਜੇਲ੍ਹ ਰਿਟਰਨ ਤਿੱਕੜੀ, ਚਾਹੇ ਉਹ ਅਰਵਿੰਦ ਕੇਜਰੀਵਾਲ ਹੈ, ਚਾਹੇ ਸਿਸੋਦੀਆ, ਚਾਹੇ ਜੈਨ ਹੈ, ਜਾਂ ਉਹਨਾਂ ਦੇ ਨਾਲ ਆਏ ਬਿਨ ਬੁਲਾਏ punjab ਦੇ ਅੰਦਰ ਜੇ ਮਹਿਮਾਨ ਬਣ ਕੇ ਬੈਠੇ ਨੇ, ਉਹ ਅਸ਼ਾਂਤੀ ਫੈਲਾਉਣ ਦੀ, ਲੁੱਟ ਖਸੁੱਟ ਦੀਆਂ ਰੋਜ਼ ਯੋਜਨਾਵਾਂ ਬਣਾਉਂਦੇ ਰਹਿੰਦੇ। ਔਰ ਸੁਤੰਤਰਤਾ ਦਿਵਸ ਦੇ ਮੌਕੇ ਤੇ ਦਿੱਤਾ ਹੋਇਆ ਉਹ ਭਾਸ਼ਣ ਸਪਸ਼ਟ ਕਰਦਾ ਕਿ ਕਿਸ ਤਰ੍ਹਾਂ ਸੱਤਾ ਹਥਿਆਣ ਵਾਸਤੇ ਆਪਦਾ ਪਾਰਟੀ punjab 'ਚ punjab ਦੀ ਅਮਨ ਚੈਨ ਨੂੰ ਦਹਿਕਦੇ ਹੋਏ ਸ਼ੋਲਿਆਂ ਵੱਲ ਧਕੇਲ ਰਹੀ ਹੈ। ਇਹ ਤਿਹਾੜ ਜੇਲ੍ਹ ਰਿਟਰਨ ਮਨੀਸ਼ ਸਿਸੋਦੀਆ ਦਾ ਬਿਆਨ ਇਹ ਸਪਸ਼ਟ ਕਰਦਾ ਹੈ ਕਿ punjab ਦੀ ਆਪਦਾ ਪਾਰਟੀ ਇਹ ਸਮਝ ਚੁੱਕੀ ਹੈ ਕਿ ਉਹਨਾਂ ਦੇ ਹੱਥੋਂ ਸਰਕਾਰ ਦਾ ਸਮਰਥਨ, ਜਨਤਾ ਦਾ ਸਮਰਥਨ ਨਿਕਲ ਚੁੱਕਾ। ਇਸ ਪਿੱਛੇ ਅਪਰਾਧ ਦੀ ਰਾਜਨੀਤੀ ਨੂੰ ਬਲ ਦੇ ਕੇ, ਗੁੰਡਾ ਇਜ਼ਮ ਨੂੰ ਬਲ ਦੇ ਕੇ ਲੁੱਟ ਖਸੁੱਟ ਦੀਆਂ ਯੋਜਨਾ ਬਣਾ ਰਹੇ ਨੇ ਔਰ ਅਗਲਾ ਚੁਣਾਵ ਜਿੱਤਣ ਵਾਸਤੇ ਜਿਹੜੇ ਉਹ ਸ਼ੜਯੰਤਰ ਰਚ ਰਹੇ ਤੋਂ ਸਪਸ਼ਟ ਹੁੰਦਾ ਕਿ ਆਪਦਾ ਪਾਰਟੀ 'ਚ ਪੂਰੀ ਤਰ੍ਹਾਂ ਬੁਖਲਾਹਟ। ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਕਿ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਚੋਂ ਵਾਪਸ ਆਏ, ਅਰਵਿੰਦ ਕੇਜਰੀਵਾਲ ਦੀ ਜਿਹੜੀ ਚਾਰ ਸੌ ਵੀਹ ਸੋਚ ਹੈ, ਕ੍ਰਿਮੀਨਲ ਸੋਚ ਹੈ, ਇਹ punjab ਦੇ ਅੰਦਰ ਉਹ ਆਪਣੇ ਕ੍ਰਿਮੀਨਲ ਫਾਰਮੂਲਿਆਂ ਨੂੰ ਲਾਗੂ ਕਰਕੇ punjab ਨੂੰ ਤੋੜਨ ਦੀ ਯੋਜਨਾ ਬਣਾ ਰਹੇ। ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇਸ ਤੋਂ ਇਲਾਵਾ ਰਾਹੁਲ ਗਾਂਧੀ ਦੇ ਨਾਲ ਇੱਕ ਤਸਵੀਰ ਸਾਹਮਣੇ ਆਈ ਜਗਦੀਸ਼ ਟਾਈਟਲਰ ਦੀ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਗਾਰਤ ਦਾ ਸ਼ਖਸ ਆਰੋਪੀ ਹੋਵੇ, ਅਜੇ ਵੀ ਸੁਣਵਾਈਆਂ ਚੱਲ ਰਹੀਆਂ ਨੇ, ਤੇ ਉਸ ਦੇ ਉੱਪਰ ਜਿਸ ਤਰੀਕੇ ਨਾਲ ਛਤਰੀ ਫੜ ਕੇ ਸ਼ਖਸ ਨਜ਼ਰ ਆ ਰਿਹਾ ਹੈ।
ਬਹੁਤ ਹੀ ਘਟੀਆ ਹੈ, ਰਾਹੁਲ ਗਾਂਧੀ ਨੇ ਪਹਿਲੇ ਤੇ ਸੰਵਿਧਾਨਿਕ ਮਰਿਆਦਾ ਦਾ ਉਲੰਘਣ ਕੀਤਾ ਹੈ। ਵਿਪਕਸ਼ ਦਾ ਲੀਡਰ ਹੋਣ ਦੇ ਨਾਤੇ ਉਹਨੂੰ ਸੁਤੰਤਰਤਾ ਦਿਵਸ ਦੇ ਪ੍ਰੋਗਰਾਮ ਦਾ ਬਾਈਕਾਟ ਨਹੀਂ ਸੀ ਕਰਨਾ ਚਾਹੀਦਾ। ਔਰ ਦੂਸਰੇ ਪਾਸੇ ਆਪਣੀ ਪਾਰਟੀ ਦੇ ਪ੍ਰੋਗਰਾਮ 'ਚ ਜਗਦੀਸ਼ ਟਾਈਟਲਰ, ਜਿਹੜਾ ਕਿ ਸਿੱਖ ਕਤਲੋ ਗਾਰਤ ਦਾ ਮੁੱਖ ਅਭਿਯੁਕਤ ਹੈ, ਜਿਹੜਾ ਰੋਜ਼ ਅਦਾਲਤ 'ਚ ਖੜੇ ਹੋ ਕੇ ਜਿਹਦੇ ਤੇ ਆਵਾਜ਼ ਪੈਂਦੀ ਸਿੱਖ ਕਤਲੋ ਗਾਰਤ ਦੇ ਮਾਮਲੇ 'ਚ ਜਗਦੀਸ਼ ਟਾਈਟਲਰ ਹਾਜ਼ਰ ਹੋ, ਜਿਹਦੀ ਵੀਡੀਓਜ਼ ਨੇ ਕਿ ਮੈਂ ਇੰਨੇ ਸਰਦਾਰ ਮਾਰਤੇ, ਮੇਰਾ ਕੀ ਹੋਇਆ, ਉਹਨੂੰ ਤੁਸੀਂ ਮਹਾਮੰਡਿਤ ਕਰ ਰਹੇ। ਇੱਥੇ ਕਾਂਗਰਸ ਪਾਰਟੀ ਦੀ ਸਿੱਖ ਵਿਰੋਧੀ ਚਿਹਰਾ ਸਾਹਮਣੇ ਆਉਂਦਾ, ਇਹ punjab ਵਿਰੋਧੀ ਉਹਨਾਂ ਦਾ ਮਨੋਰਥ ਸਾਹਮਣੇ ਆਉਂਦਾ, ਇਹ ਬੇਨਕਾਬ ਹੋ ਗਿਆ। ਪਰ ਮੈਂ ਪੁੱਛਣਾ ਚਾਹਨਾ punjab ਦੀ ਕਾਂਗਰਸ ਪਾਰਟੀ ਦੇ ਨੇਤਾਵਾਂ ਨੂੰ, ਇਹ ਆਪਦਾ ਪਾਰਟੀ ਵਾਲਿਆਂ ਨੂੰ, ਕਿ ਸਿੱਖਾਂ ਦੇ ਕਾਤਲਾਂ ਨੂੰ ਮਹਾਮੰਡਿਤ ਕਰਨ ਵਾਲਿਆਂ ਦੀ ਦਾਸਤਾ ਕਰ ਰਹੇ ਹੋ? ਅੱਜ ਵੀ ਸੱਜਣ ਕੁਮਾਰ, ਜਿਹੜਾ ਸਿੱਖ ਕਤਲੋ ਗਾਰਤ, ਸਿੱਖਾਂ ਨੂੰ ਮਾਰਨ ਦੇ ਕਾਰਨ ਜੇਲ੍ਹ 'ਚ ਹੈ, ਉਹ ਅੱਜ ਵੀ ਕਾਂਗਰਸ ਦਾ ਲੀਡਰ ਹੈ। ਜਿਹੜਾ ਪੁਲ ਬੰਗਸ਼ ਗੁਰਦੁਆਰਾ ਜਲਾਉਂਦਾ, ਉਹ ਵੀ ਕਾਂਗਰਸ ਦਾ ਲੀਡਰ ਹੈ, ਉਹਦੀ ਵੀ ਦਾਸਤਾ ਕਰ ਰਹੇ। ਬਾਜਵਾ ਸਾਹਿਬ ਤੇ ਵੜਿੰਗ ਸਾਹਿਬ, ਇਹ ਅਹੁਦਿਆਂ ਦੀ ਦਾਸਤਾ punjab ਤੇ ਪੰਜਾਬੀਅਤ, ਪੰਜਾਬੀ ਭਾਈਚਾਰੇ ਨੂੰ ਗਿਰਵੀ ਰੱਖ ਕੇ ਕਰ ਰਹੇ ਹੋ? ਇੱਕ ਪਾਸੇ ਤੇ ਮੁਹੱਬਤ ਦੀ ਦੁਕਾਨ ਹੈ ਤੇ ਦੂਜੇ ਪਾਸੇ ਕਾਤਲਾਂ ਨੂੰ ਸਨਮਾਨ ਹੈ। punjab ਦੀ ਕਾਂਗਰਸ ਪਾਰਟੀ ਦੇ ਲੀਡਰਸ ਇਸ ਗੱਲ ਤੇ ਆਪਣਾ ਸਪਸ਼ਟੀਕਰਨ ਦੇਣ, ਔਰ ਜੋ ਰਾਹੁਲ ਗਾਂਧੀ ਨੇ ਕੀਤਾ ਇਹ ਸਪਸ਼ਟ ਕਰਦਾ ਹੈ ਕਿ ਕਾਂਗਰਸ ਦੇ ਗਾਂਧੀ ਪਰਿਵਾਰ ਦੇ ਦਿਲ 'ਚ ਸਿੱਖਾਂ ਦੇ ਪ੍ਰਤੀ ਬਹੁਤ ਘ੍ਰਿਣਾ ਹੈ ਔਰ ਇਹ ਕਦਮ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਵਾਲਾ ਹੈ। ਅੱਜ ਤੱਕ ਰਾਹੁਲ ਗਾਂਧੀ ਸਿੱਖ ਵਿਧਵਾ ਕਲੋਨੀ ਤੇ ਗਏ ਨਹੀਂ, ਉਹਨਾਂ ਵਿਧਵਾਵਾਂ ਦੇ ਪਤੀਆਂ ਨੂੰ ਮਾਰਨ ਵਾਲਿਆਂ ਨੂੰ ਸਨਮਾਨਿਤ ਕਰ ਰਹੇ। ਇਹ ਦੁਰਭਾਗਿਆ ਹੈ, ਦੁਰਭਾਗਿਆਪੂਰਨ।
ਸਰ, punjab 'ਚ punjab 'ਚ ਹੜ੍ਹ ਆ ਰਹੇ ਨੇ, ਹਾਲਾਤ ਖਰਾਬ ਨੇ, ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ, ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਨੇ।
punjab 'ਚ ਹੜ੍ਹਾਂ ਵਰਗੇ ਹਾਲਾਤ ਔਰ ਦੂਸਰੇ ਪਾਸੇ ਆਪਦਾ ਦੀ ਭਗਵੰਤ ਮਾਨ ਦੀ ਸਰਕਾਰ ਦੀ ਮੂਕ ਦਰਸ਼ਕ ਬਣ ਕੇ ਬੈਠਣਾ, ਇਹ punjab ਵਾਸਤੇ ਬੜਾ ਚਿੰਤਾ ਦਾ ਵਿਸ਼ਾ ਹੈ। ਬਰਸਾਤ ਦੇ ਮੌਸਮ ਤੋਂ ਪਹਿਲੇ ਭਗਵੰਤ ਮਾਨ ਦੀ ਸਰਕਾਰ ਨੇ ਨਾ ਨਾਲੇ ਸਾਫ਼ ਕਰਾਏ, ਨਾ ਨਦੀਆਂ ਸਾਫ਼ ਕਰਾਈਆਂ, ਨਾ ਸੀਵਰ ਸਾਫ਼ ਕਰਾਏ, ਨਾ ਮੇਨਟੇਨ ਕੀਤੇ।
ਹਰ ਮੋਰਚੇ ਤੇ ਫੇਲ ਰਹੀ ਹੈ ਸਰਕਾਰ ਔਰ ਹੁਣ ਕੰਬ ਕੁੰਭਕਰਨ ਦੀ ਨੀਂਦ 'ਚ ਸੁੱਤੇ ਹੋਏ ਨੇ। ਭਗਵੰਤ ਮਾਨ ਸਾਹਿਬ, ਜਾਗੋ। punjab ਦੇ ਜਨ ਹਿੱਤਾਂ ਸੇ ਜਾਨ ਮਾਲ ਦੀ ਸੁਰੱਖਿਆ, ਫਸਲਾਂ ਦੀ, ਪਸ਼ੂਆਂ ਦੀ, ਵਿਅਕਤੀਆਂ ਦੀ, ਪਰਿਵਾਰਾਂ ਦੀ, ਉਹਨਾਂ ਸੇ ਕੋਈ ਕਠੋਰ ਤੇ ਤੀਵਰ ਕਦਮ ਉਠਾਓ। ਔਰ ਬੜਾ ਬਾੜ ਹੜ੍ਹ ਲਗਾਤਾਰ ਹਰ ਸਾਲ ਆ ਰਹੇ, ਇਹ ਐਸੇ ਕਠੋਰ ਤੇ ਮਜ਼ਬੂਤ ਪਰਮਾਨੈਂਟ ਕਦਮ ਚੁੱਕੇ ਜਾਣੇ ਚਾਹੀਦੇ। ਪਰ ਮੈਂ ਹੈਰਾਨ ਆ, ਭਗਵੰਤ ਮਾਨ ਸਾਹਿਬ ਹੜ੍ਹਾਂ ਦੇ ਕਾਰਨ ਬਰਬਾਦ ਹੋ ਰਹੇ ਘਰਾਂ ਦੀ ਚਿੰਤਾ ਉਹਨਾਂ ਨੂੰ ਘੱਟ ਹੈ, ਮਰ ਰਹੇ ਪਸ਼ੂ ਔਰ ਵਿਅਕਤੀਆਂ ਦੀ ਚਿੰਤਾ ਘੱਟ ਹੈ, ਹੋ ਰਹੇ ਨੁਕਸਾਨ ਦੀ ਚਿੰਤਾ ਘੱਟ ਹੈ, ਆਪਣੇ ਅਤਿਥੀ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ ਔਰ ਉਹਨਾਂ ਦੀ ਚਿੰਤਾ ਜ਼ਿਆਦਾ।
ਸਰ, ਇਸ ਤੋਂ ਇਲਾਵਾ punjab 'ਚ ਗੁੰਡਾ ਟੈਕਸ ਦੀ ਗੱਲ ਆ ਰਹੀ ਹੈ ਕਿ ਜਿਹੜੇ ਜਾਨਵਰ ਇੱਧਰ ਉੱਧਰ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕ ਕੇ ਜਬਰੀਆ ਉਹਨਾਂ ਕੋਲ ਦਸ ਦਸ ਹਜ਼ਾਰ ਰੁਪਏ ਵਸੂਲਿਆ ਜਾ ਰਿਹਾ ਹੈ।
ਐਸਾ ਕਿ punjab ਦੇ ਅੰਦਰ ਆਪਦਾ ਪਾਰਟੀ ਦੀ ਸਰਕਾਰ।